ਅੱਜ ਸਾਰਾ ਕੁਝ ਉਲਟ ਹੁੰਦਾ। ਵਾਹ, ਲੰਬੜਦਾਰ ਆ ਗਿਆ ਓਏ।
ਮਾਲਾ ਨੇ ਆ ਜੀ।
ਭਾਈ, ਕਿਆ ਕਰਿਆ ਜੀ ਅੱਜ ਇਹ ਆ ਕੇ ਆਏ? ਕਿਆ ਹੈ?
ਸਰਦਾਰ ਜੀ, ਇਹ ਐਸੇ ਹੁਆ।
ਸਾਲੀ ਵੈਲਡਿੰਗ ਨਹੀਂ ਤੀ ਹੋਈ ਹੋਈ।
ਓ ਯਾਰ, ਓਏ ਆ ਵੀ ਟੁੱਟਣਿਆ ਤਾਂ, ਜਿਹੜੀ ਆਹ ਪੱਤੀ ਆ, ਕਿੰਨੀ ਕਹਿ ਰਿਹਾ ਵੀ ਆਹ।
ਤੁਹਾਡਾ ਲੱਗਿਆ ਉਹ ਪੱਤੀ ਤਾਂ ਠੀਕ।
ਉਹ ਆਹ ਤਾਂ ਲੱਗਿਆ ਬਾਈ ਨਹੀਂ ਸਾਰਾ ਹੀ ਆ।
ਆਹ ਚੀਜ਼ ਮਾੜੀ ਆ ਤੇਰੀ, ਆਹ ਪੱਤੀ ਪਰ ਗਾਡਰ ਰੱਖ ਹੋਵੇ।
ਦੋ ਚਾਰ ਲਿਆਓ, ਮੈਂ ਆਹ ਦਾ ਟਾਂਕਾ ਸਾਰਾ ਟੁੱਟਿਆ ਬਾਈ ਤਾਂ ਪਹਿਲਾਂ ਹੀ। ਆਹ ਲੱਗਿਆ ਵਾ ਤਾਂ ਇੰਨਾ ਕੇ ਬਾਅਦ। ਆਹ ਸਾਰਾ ਟੁੱਟਿਆ ਵਾ।
ਉਹ ਪਹਿਲਾਂ ਉਹ ਆਹ ਦੇਖ।
ਆਹ ਵੀ ਸਾਰਾ ਟੁੱਟਿਆ ਵਾ ਤਾਂ।
ਆਹ ਵੀ ਟੁੱਟਿਆ ਵਾ ਤਾਂ।
ਇਹ ਪਹਿਲਾਂ ਟੁੱਟ ਗਿਆ।
ਪਹਿਲਾਂ ਆਹ ਹੀ ਟੁੱਟਿਆ ਇੱਧਰਲਾ। ਇਹ ਰੇਲ ਦਾ ਹਿੱਸਾ ਹੈ ਚਾਚੇ।
ਬਾਕੀ ਬਾਈ ਦਿਨ ਕੈੜਾ ਚੜ੍ਹਿਆ ਅੱਜ, ਕੰਮ ਪੁੱਠੇ ਹੀ ਹੋਈ ਜਾਂਦੇ ਆ। ਚਲੋ ਬਾਕੀ ਕਿਸੇ ਸੱਟ ਫੇਟ ਨਹੀਂ ਲੱਗੀ, ਇਹਨਾਂ ਦਾ ਬਚਾਓ, ਟਰਾਲੇ 'ਚ ਨਹੀਂ ਕੋਈ ਖੜਾ ਤਾਂ।
ਵਿੱਚ ਲੱਦ ਲਓ ਪਹਿਲਾਂ ਇਹਨੂੰ।
ਇਹਨੂੰ ਲੱਦ ਲੈ।
ਹਾਂ, ਲਾਲੀ ਫੇਰ ਦੇਖ ਲਈ। ਇੱਥੇ ਸਾਰੇ ਮਿਲੇ ਹੋਏ ਪਏ ਆ।
ਓਏ ਆ ਦੇਖ ਲੈ, ਕਣਕ ਲਾਲ, ਹੱਥ ਵੀ ਤਾਂ ਮੂੰਹ ਵੀ ਲਾਲ ਹੋਇਆ ਪਿਆ। ਦਾਣਾ ਪੂਰਾ ਪੱਕਿਆ ਹੋਇਆ ਬਾਈ।
ਓਕੇ ਆ ਜੀ।
ਓਕੇ ਆ। ਗੁੱਲੀ ਡੰਡਾ ਵੀ ਹੈਗਾ ਬਾਈ।
ਇੱਕੇ ਆਈਟਮ ਹੈ ਜੀ। ਰਸ ਮਲਾਈ ਚਾਹੀਦੀ ਚਾਚੇ ਵੱਲ ਤੇ, ਚਾਚੇ ਵੱਲ ਰਸ ਮਲਾਈ ਚਾਹੀਦੀ ਸੀ ਪ੍ਰਧਾਨ ਕਹਿੰਦਾ।
ਪ੍ਰਧਾਨ ਨੂੰ ਪੁੱਛਿਆ, ਪ੍ਰਧਾਨ ਜੀ ਕਹਿੰਦਾ ਲੱਡੂਆਂ ਦਾ ਮੱਥਾ ਹੁੰਦਾ। ਮੈਂ ਕਿਹਾ ਬਾਈ
ਤੇ ਲੱਡੂ ਤਾਂ ਸਾਂਝੇ ਆ ਗਏ ਇੱਕ।
ਲਓ ਬਾਈ, ਮੱਥਾ ਟੇਕਣ ਕੇ ਦੇਖੋ ਸਾਹਮਣੇ ਡੱਬਾ ਵੀ ਸਾਡਾ ਸੇਮ ਆ।
ਸੇਮ ਸੇਮ ਡੱਬਾ ਯਾਰ, ਅੱਜ ਮੈਂ ਤਾਰਨੀ ਪਹਿਲਾਂ। ਭਰਦੇ ਅੱਜ ਟਰਾਲਾ, ਟਰਾਲਾ ਇੱਕ ਹੋਰ ਮੰਗਾਉਣਾ ਪੈ ਜਾਵੇ।
ਹਾਂ। ਮੈਂ ਤਾਂ ਇਹੀ ਕਿਹਾ, ਮੈਂ ਅੱਗੇ ਪਾ ਦਿਆ ਉਹਨੂੰ।
ਪਹਿਲਾਂ ਡਰਾਈਵਰ ਸਾਹਿਬ ਨੇ ਜਿਹਨੇ ਦਾਣੇ ਭਰ ਕੇ ਦੇਣੇ ਮੈਨੂੰ, ਉਹਨੂੰ ਪੁੱਛੀਏ ਪਹਿਲਾਂ।
ਹਾਂਜੀ, ਹਾਂਜੀ, ਇਹ ਜ਼ਰੂਰੀ ਚੀਜ਼ ਹੈ।
ਲੈ ਜੀ। ਹੋ ਗਿਆ ਥੋੜਾ। ਚੱਕ ਤੂੰ। ਲੈ ਬਈ। ਹੋ ਗਿਆ। ਲੈ ਵੀ ਨਜ਼ਰ।
ਚੱਕ ਤੂੰ।
ਹੋਰ ਮੈਨੂੰ ਫੜਾ। ਪ੍ਰਧਾਨ ਦਾ ਰਸ ਮਲਾਈ ਪੇ ਮਰਦਾ ਬਸ।
ਕਰਦੇ ਭਾਈ ਕਿਰਪਾ। ਚੱਲ ਤੇਜ਼ ਦੀ ਮਸ਼ੀਨ ਨੂੰ।
ਲੋ ਬਾਈ ਪ੍ਰਧਾਨ ਜੀ, ਕਰੋ ਅਰਦਾਸ ਪ੍ਰਧਾਨ ਜੀ। ਚਲੋ ਲੈ ਲਈ, ਚਲ ਫੇਰ ਖਾ ਲਿਓ। ਜੇ ਹੋਰ ਪਿੱਛੇ ਦੇ ਨਾ, ਪਿੱਛੇ ਦੇ ਕੇ ਆਈ ਯਾਰ।
ਜਾਇਆ ਬਸ, ਲੈ ਜਾ ਇੱਕ। ਲੈ, ਕਿਤੇ ਦੋ ਦੋ ਲੱਗ ਲੱਗ ਦੀ ਗਏ ਨਾ। ਦੇਖ ਲੈ।
ਦੇ ਦੇ ਦੋ, ਆਪਦਾ ਖਾ ਲੈਣੇ।
ਅੱਛਾ, ਖਾ ਲਈਏ।
ਲਓ ਬਾਈ।
ਇਹਦੇ ਬਰਕਤ ਪਾਈ।
ਦੋ ਟਰਾਲੇ ਭਰੀ।
ਠੀਕ ਹੈ ਨਾ? ਅੱਜ ਸ਼ੁਰੂਆਤ ਬਾਈ ਦਮ ਕਰਨ ਲੱਗੇ ਆ ਇੱਧਰ ਸਾਹਿਬਜੋਤ ਤੇ। ਕਰ ਕਿਰਪਾ। ਮਾਰ, ਮਾਰ ਸੈਲਫ ਬਾਈ।
ਉਹ ਖੋਲ੍ਹਤੀ ਕੁੰਡੀਆਂ?
ਖੋਲ੍ਹਦੀ ਆ, ਖੋਲ੍ਹਦੀ ਆ। ਖੋਲ੍ਹਦੀ ਆ, ਮੈਂ ਹੁਣ ਦੇਖ ਕੇ ਆਇਆ।
ਉੱਪਰ ਚੜ੍ਹਨਾ ਪੈਣਾ ਜਿੰਨੇ।
ਹਾਂਜੀ ਪ੍ਰਧਾਨ ਜੀ।
ਠੀਕ ਆ ਜੀ।
ਹੋ ਗਿਆ ਕੰਮ ਸ਼ੁਰੂ ਅੱਜ ਫਿਰ?
ਹੋ ਗਿਆ ਕੰਮ ਸ਼ੁਰੂ ਬਾਈ।
ਪਹਿਲਾ ਦਿਨ ਆ, ਸੈੱਟ ਸੁੱਟ ਕਰੂਗਾ।
ਹੋ ਗਈ, ਹੋ ਗਈ।
ਹੈ ਪ੍ਰਧਾਨ ਜੀ?
ਸੈੱਟ ਆ। ਧਾਨਾਂ ਨੂੰ ਜ਼ਿਆਦਾ ਪੰਗਾ ਪੈਂਦਾ, ਕਣਕ ਨੂੰ ਨਹੀਂ।
ਆਹ ਖੜਾ ਬਾਈ ਜੱਗੇ ਵਾਲਾ, ਇਹ ਆਪਣੇ ਨਾਲ ਨਹੀਂ ਲੈ ਕੇ ਆਇਆ।
ਹਾਂਜੀ।
ਉਹ ਬਈ ਚਲਾਤੀ ਮਸ਼ੀਨ।
ਵਧਾਈਆਂ ਬਾਈ ਤੈਨੂੰ, ਚੱਲ ਪਿਆ ਕੰਮ ਅੱਜ ਤੇਰੇ।
ਪਹਿਲਾਂ ਸ਼ੁਰੂਆਤ ਕਰਾਤੀ।
ਹਾਂ ਜੀ।
ਮਸ਼ੀਨ ਦੀ ਵੀ ਸ਼ੁਰੂਆਤ ਆ, ਆਪਣੀ ਵੀ ਸ਼ੁਰੂਆਤ ਆ।
ਬਿਲਕੁਲ। ਤੂੰ ਆਪਣੇ ਵਾਲਾ ਨਹੀਂ ਲੈ ਕੇ ਆਇਆ?
ਉਹ ਟਰੈਕਟਰ ਦੇ ਨਾ ਸਪੈਂਡਲ 'ਚ ਯਾਰ ਸੁਰਾਖ ਜਿਹਾ ਮਰਾਇਆ।
ਹਾਂ।
ਉਹ ਆਲੇ ਦੁਆਲੇ ਨੂੰ ਨਹੀਂ ਭੱਜ ਜਾਂਦਾ ਤਾ।
ਹਾਂ।
ਪਹਿਲਾਂ ਮਰਾਇਆ ਤਾਂ ਉੱਥੇ ਰੋਪੜ ਉਹਨਾਂ ਦੇ ਬਣੀ ਨਹੀਂ ਗੱਲ। ਇਹ ਮੋਰਿੰਡੇ ਆ ਬੰਦਾ।
ਹਾਂ।
ਉਹਨੇ ਬਣਾਈ ਗੱਲਬਾਤ ਤਾਂ ਹੁਣ ਐਨ ਸਿਰੇ ਵਾਲਾ ਕੰਮ।
ਅੱਛਾ।
ਉਹਨੇ ਮਾਲ ਮੂਲ ਦੁਬਾਰੇ ਭਰ ਕੇ ਦੁਬਾਰੇ ਸੁਰਾਖ ਮਾਰਿਆ। ਤਾਂ ਫਿਰ ਉੱਥੇ ਗਿਆ ਪਿਆ ਤਾਂ ਪਹਿਲਾਂ ਮੈਂ।
ਹਾਂ।
ਕੱਲ੍ਹ ਕਰਵਾ ਲਿਆ ਇਹ ਤਾਂ, ਅੱਜ ਸੁਰਾਖ ਸਰੂਖ ਅੱਜ ਫਿੱਟ ਕਰਨ ਲੱਗੇ ਪਏ ਆ ਉਹ।
ਅੱਛਾ।
ਹਨੇਰਾ ਹੋ ਗਿਆ, 5-6 ਘੰਟੇ ਲੱਗ ਗਏ ਉਹਨੂੰ।
ਹਾਂ।
ਫਿਰ ਮੈਂ ਕਿਹਾ ਚੱਲ ਉਹਨੂੰ ਕਿਹਾ ਆਰਾਮ ਕੇ ਕਰ ਲਾ, ਮੈਂ ਕਿਹਾ ਚੱਲ ਟਰੈਕਟਰ ਹੈਗਾ ਘਰਾਂ।
ਆਹੋ, ਹੁਣ ਤਾਂ ਇੰਨਾ ਅਜੇ ਕਾਹਲੀ ਨਹੀਂ ਹੈਗੀ ਕਿਸੇ ਨੂੰ।
ਹੁਣ ਕਿਹੜੇ ਇੰਨੀ
ਆਹੋ। ਅਜੇ ਸ਼ੁਰੂਆਤ ਤਾਂ ਹੋਈ ਆ ਟਰੈਕਟਰ ਦਾ, ਚਾਹੇ ਵਿਹਲੇ ਹੀ ਖੜੇ, ਜਿਹਦਾ ਮਰਜ਼ੀ ਪਾ ਲਾ।
ਵਿਹਲੇ ਹੀ ਖੜੇ ਸਾਰੇ। ਹਾਂ। ਤਾਂ ਹੀ ਫਿਰ ਮੈਂ ਲੈ ਕੇ ਨਹੀਂ ਆਇਆ।
ਆਵਾਜ਼ ਇਹ ਤੇਰੇ 2 ਕਿੱਲੇ ਵੱਢ ਹੋਣੇ ਹਨਾ?
ਹਾਂ, ਦੋ। 303 ਬੀਜ ਆ ਇਹ।
303, ਦੇਖਦੇ ਆ ਚੱਲ ਝਾੜ ਕਿੰਨਾ ਆਉਂਦਾ।
ਐ ਕਣਕ ਵਧੀਆ ਦੀ।
ਕਣਕ ਤਾਂ ਤੇਰੀ ਵਧੀਆ ਦੀ। ਕਣਕ ਤਾਂ ਆਉਂਦੀ, ਤੇਰਾ ਲਾਣ ਵੀ ਸੁੱਕਾ ਹੀ ਪਿਆ, ਕੜਕੜ ਦਾ ਬੋਲਦਾ ਇਹ।
ਕਣਕ ਵਾਂਗੂ ਬੋਲਦਾ। ਇਹ ਵਾਹ ਦੇਣੇ ਨਾ, ਉਹ ਕਰ ਦੇਣਾ, ਤੂੜੀ ਬਣਵਾ ਦੇਣੀ। ਕੱਲ੍ਹ ਗੁੱਲੂ ਨਾ ਤੂੜੀ ਬਣਾ ਕੇ।
ਹਾਂ।
ਉਹ ਮੂੰਗੀ ਬੀਜਣੀ।
ਮੂੰਗੀ?
ਪੈ ਜਾਣਾ।
ਬਾਬੇ ਤੂੰ ਮੇਰੇ ਨਾਲ ਸਾਈ ਕਰ, ਮੈਂ ਹੀ ਚਲਾਉਣੀ ਮਸ਼ੀਨ।
ਕਿਹੜੀ?
ਤੂੜੀ ਵਾਲੀ।
ਅੱਛਾ।
ਹਾਂ, ਤੇ ਹੁਣੀ ਲਿਆਵਾਂ ਨਾ, ਮਗਰੇ ਮਗਰ ਚੱਲਦੀ ਏ।
ਹੈਂ?
ਮਗਰੇ ਮਗਰ ਚੱਲਣ ਦੀ ਏ। ਹੋਰ ਕਿਆ?
ਤੇ ਲੈ ਆਉਂਦੇ, ਮੈਨੂੰ ਕਿਆ ਪਤਾ।
ਵੀ ਦੋਹੇ ਮਸ਼ੀਨਾਂ ਇਕੱਠੀਆਂ ਹੀ ਚੱਲਣ ਦੇ।
ਕਿਆ ਪਹਿਲਾਂ ਸਾਈ ਲੈਣਾ?
ਨਾ, ਨਾ।
ਬੁਕਿੰਗ ਚੱਲਦੀ ਪਹਿਲਾਂ।
ਬੁਕਿੰਗ ਹਜੇ ਮੈਂ ਤਾਂ ਮਿੰਨਤਾਂ ਕਰਦਾ ਵੀ ਕਰਾ ਲਓ ਬੁਕਿੰਗ ਬਾਈ।
ਕਾਪੀ ਲਾਈ ਆ ਜੇ।
ਹਾਂ, ਕਾਪੀ ਲਾਈ ਆ ਵੀ ਕੋਈ ਬੰਦਾ ਆਵੇ ਤਾਂ ਸਹੀ।
ਅੱਛਾ, ਜਸ਼ਨ ਨਾਲ ਤੈਂ ਚਲਾਉਣੀ?
ਕੈਮ ਬਾਈ, ਉਹ ਤਾਂ ਮੇਰੇ ਖਿਆਲ ਸ਼ਾਇਦ ਲੇਟ ਆਊਗਾ ਡਰਾਈਵਰ।
ਹਾਂ।
ਜਦ ਤੱਕ ਉਹ ਆਉਂਦਾ ਨਹੀਂ, ਫਿਰ ਜਦ ਤੱਕ ਅਸੀਂ ਚਲਾਉਂਗੇ।
ਅੱਛਾ, ਚੱਲ ਵਧੀਆ।
ਚੱਲ ਕੰਮ ਜਿਹਾ ਚੱਲ ਜੂਗਾ ਇਹਦਾ ਜਾਨੂ।
ਚੱਲ ਜੂ ਇਹ ਤਾਂ ਹੈ।
ਠੀਕ ਨੀ?
ਇਹੀ ਸਾਰਾ ਹੁੰਦਾ।
ਉਹੀ ਤਾਂ ਗੱਲ ਆ।
ਬਾਕੀ ਯਾਰ ਇੱਧਰ ਬੈਣਾ ਬਹੁਤ ਤੰਗ ਕਰਦਾ।
ਬੈਣਾ ਦਾ ਬਸ ਤੰਗ ਕਰਦੇ ਆ। ਇਹ ਐਤਕੀ ਵੈਸੇ ਊਂ ਘੱਟ ਆ।
ਐਤਕੀ ਬਹੁਤ ਬਚਾਓ ਆ।
ਹਾਂ, ਇਹ ਅੱਗੇ ਨਾਲੋਂ ਬਹੁਤ ਘੱਟ ਆ ਐਤਕੀ।
ਐਤਕੀ ਤਾਂ ਬਹੁਤ ਬਚਾਓ ਰਿਹਾ। ਸੂਰ ਬਹੁਤ ਆ ਉੱਥੇ, ਦੇਖਿਆ ਪਟਾਈ ਹੁੰਦੀ?
ਪਟਾਈ ਵੀ ਹੁੰਦੀ ਆ।
ਰੂਟਾਵੇਟਰ ਫੇਰ ਜਾਂਦੇ ਤੇ ਆ ਕੇ।
ਉਹ ਵਧੀਆ ਗੱਲ ਤੀ, ਉਹ ਕਹਿੰਦੇ ਵੀ ਤੈਨੂੰ ਕਾਹਨੂੰ ਮਾਰਨੇ ਨੂੰ, ਵੀ ਤੇਰਾ ਡੀਜ਼ਲ ਬਚਾਉਂਦੇ ਤੇ ਉਹ।
ਨਰਮ ਜਿਹਾ ਰਹੇ।
ਹੋਰ ਕਿਆ। ਉਹ ਗਈ ਬਾਈ।
ਲਾਣ ਵੀ ਠੀਕ ਆ ਨਾ ਤੂੜੀ ਤਾਂ।
ਹਾਂ।
ਦੇਖ ਲੈ, ਪਹਿਲਾਂ ਐ ਖੇਤ ਭਰਿਆ ਵੇ ਹੁੰਦਾ ਤਾ, ਜਦ ਹੁਣ ਉਹ ਹੋ ਜਾਂਦੀ ਬੱਲ ਮੁੜ ਕੇ ਤੇ ਸਿੱਧੀ ਸਿੱਧੀ ਲੱਗਣ।
ਹਾਂ, ਇਹ ਤਾਂ ਹੈਗਾ ਹੀ ਆ ਫਿਰ।
ਹਨਾ? ਇੱਧਰ ਬੀਜ ਵੀ ਆਪਣੇ ਸਾਰਿਆਂ ਨਾਲੋਂ ਪਹਿਲਾਂ ਮੇਰੀ ਹੀ ਹੋਈ ਸੀ।
ਹਾਂ, ਸਾਤੇ ਪਹਿਲਾਂ ਬੀਜੀ ਵੀ ਆ ਇਹ।
ਹਾਂ, ਰਾਤ ਨੂੰ ਹੀ ਬੀਜੀ ਵੀ ਆ।
ਇਹ ਜੱਗਾ ਬੀਜ ਕੇ ਗਿਆ ਤਾ।
ਪੰਡਤ, ਹਾਂ। ਹਾਂ। ਸੁਪਰ ਸੀਡਰ ਦੀ ਬਿਜਾਈ ਆ ਭਾਈ, ਦੇਖ।
ਸੁਪਰ ਸੀਡਰ ਦੀ ਬਿਜਾਈ ਆ ਇਹ।
ਲਾਣ ਤਾਂ ਚੰਗਾ ਬਾਈ, ਕਣਕ ਦੀ ਲੰਬਾਈ ਹੈਗੀ ਆ ਨਾ।
ਲੰਬਾਈ ਤਾਂ ਹੈਗੀ ਆ।
ਲੱਕ ਥਾਣੀ, ਲੱਕ ਦਾ ਵੀ ਉੱਚੀ ਆ।
ਲੱਕ ਥਾਣੀ ਹੋ ਗਈ। ਕਿੰਨਾ ਹੋਊਗਾ? 2.5 ਹੈਗਾ?
2.5 ਤੇ ਤਾਂ ਜ਼ਿਆਦਾ ਏ।
ਕਿੰਨੇ ਹੋ ਗਈ?
ਹਾਂ, 2.5 ਤੇ ਤਾਂ ਜ਼ਿਆਦਾ ਜਨ।
ਹੁਣ ਦੇਖਦੇ ਬਾਕੀ ਹੁਣ ਟਰਾਲੀਆਂ ਪਰ।
ਹੁਣ ਤਾਂ ਬਾਈ ਆਹ ਦੱਸੂਗਾ, ਆਹ ਜਿਹੜਾ ਆਹ ਖੜਾ, ਆਹ ਨਹੀਂ ਖੜਾ, ਆਹ ਨੀਲਾ ਜਿਹਾ, ਇਹ ਦੱਸੂਗਾ ਵੀ ਕਿਆ ਕੁਛ ਆ।
ਵੀ ਵਜਨ ਹੈ ਕਿ
ਵੀ ਵਜਨ ਹੈ ਕੁਛ ਕਿ ਨਹੀਂ।
ਆਹ ਵੀ ਦੇਖ ਲਾ, ਇਹ ਕੀ ਦੇਖੀ ਜਾਂਦੇ, ਚਾਚੇ ਨੂੰ ਦੱਬ ਲਈਏ, ਨਹੀਂ ਇੱਥੇ ਫਿਰਦਾ ਹੁਣ।
ਉਹ ਮਗਰੇ ਮਗਰ ਘੁੰਮਣ ਲੱਗਿਆ ਹੋਇਆ।
ਇੱਕ ਗੱਲ ਆ ਬਾਈ, ਨਿੰਦਰ ਬਾਈ ਵੀ ਪਹਿਲਾਂ ਇਹਨੂੰ ਮਿਲਿਆ ਤਾ, ਟੌਪ ਦਾ ਤਾ।
ਹਾਂ, ਆ ਵੀ ਬੰਦਾ ਇਹ ਵੀ ਘੈਂਟ ਬੰਦਾ ਬਾਈ।
ਬਾਈ ਦੇ ਪੂਰੀ ਕਲਾ ਹੁੱਕਣ। ਘੈਂਟ ਸਿਰਾ, ਬਸ ਠੰਡੇ ਦਾ ਸ਼ੌਕੀਨ ਆ। ਠੰਡਾ ਮੈਂ ਤਾਂ ਹੀ ਪਹਿਲਾਂ ਹੀ ਮੂੰਹ ਠੰਡਾ ਕਰਤਾ ਇਹਦਾ। ਮੈਂ ਕਿਹਾ ਕਹਿਣ ਦਾ ਮੌਕਾ ਨਾ ਮਿਲੇ ਬੰਦੇ ਨੂੰ।
ਪਹਿਲਾਂ ਹੀ ਪਹਿਲਾਂ ਹੀ ਲਿਆ ਕੇ।
ਪਹਿਲਾਂ ਹੀ ਕਰਤਾ। ਕਹਿੰਦਾ ਜੇ ਕਣਕ ਤਸੱਲੀ ਵਾਲੀ ਵਢਾਉਣੀ ਹੋਈ, ਪਿਛਲੀ ਵਾਰ ਕਹਿ ਕੇ ਗਿਆ, ਕਹਿੰਦਾ ਮੈਨੂੰ ਉਹ ਕਰ ਦੇ, ਠੰਡੇ ਦੀ ਬੋਤਲ ਪਹਿਲਾਂ ਹੀ ਪਿਲਾ ਦੀ। ਮੈਂ ਕਿਹਾ ਲੈ ਵੀ।
ਮੈਂ ਕਹਿੰਦਾ ਆਪਾਂ ਗੱਲੇ ਕਰ ਲਈਏ ਇੱਕ।
ਹਾਂ, ਉਹਦੇ ਫੈਕਟਰੀ ਨਾਲ।
ਫੈਕਟਰੀ ਨਾਲ ਗੱਡੀ ਉਹ ਮੰਗਾ ਲੈਂਦੇ ਆ।
ਹੁਣ ਸੀਜ਼ਨ ਸੀਜ਼ਨ ਚੱਲਣੀ ਤੂੰ ਨਾਲ, ਮੇਰੀ ਗੱਲ ਸੁਣ, ਤੂੰ ਨਾਲ ਗੱਡੀ ਰੱਖ, ਤੂੜੀ ਵਾਲੀ ਮਸ਼ੀਨ ਆ ਰਹੇ ਤੇ ਜਿਹਦੇ ਲੋੜ ਆ, ਜਿਹਦੇ ਵੱਢਣੀ, ਜਿਹਦੇ ਸਪਲਾਈ ਪਹੁੰਚਦੀ।
ਸੀਜ਼ਨ ਸੀਜ਼ਨ, ਹੋਰ ਕਿਆ। ਇੱਕ ਆਪਣਾ ਡੀਪ ਫਰਿੱਜ ਲੈ ਲੈਂਦੇ ਆ।
ਆ ਜਿੰਮ 'ਚ ਲਾ ਲਾ।
ਆਪਣਾ ਲਾ ਕੇ ਗੱਡੀ ਮੈਂ ਘੁੰਮੀ ਚਲੋ।
ਕਿਉਂਕਿ ਮਾਹਰਾਂ ਵਾਲੇ ਬਾਈ ਠੰਡੇ ਦੇ ਸ਼ੌਕੀਨ ਆ, ਸਾਰੇ ਹੀ ਠੰਡੇ ਦੇ।
ਸਾਰਾ ਪਿੰਡ ਹੀ ਠੰਡੇ ਦਾ ਸ਼ੌਕੀਨ ਆ।
ਰਾਤ ਨੂੰ ਗਰਮ ਹੋਣੇ ਵਾਲੇ ਹੈ ਨਹੀਂ ਕੋਈ। ਨਹੀਂ ਤਾਂ ਗਰਮ ਵਾਲਾ ਹੁੰਦਾ ਫਿਰ ਤਾਂ ਚੱਲ ਠੇਕੇ ਵੀ ਨੇੜੇ ਹੀ ਆ। ਗਰਮ ਵਾਲਾ ਕੋਈ ਹੈ ਨਹੀਂ, ਸਾਰਾ ਗਾਂਹ ਡਰਾਈਵਰ ਵੀ ਠੰਡੇ ਵਾਲਾ ਹੀ ਆ।
ਡਰਾਈਵਰ ਵੀ ਸਾਡਾ ਠੰਡੇ ਵਾਲਾ ਬਾਈ।
ਚਾਚਾ ਲੱਗ ਗਿਆ।
ਕਾਲਾ ਲੱਗ ਗਿਆ?
ਉਹੀ ਆ।
ਅੱਛਾ ਜੀ।
ਉਹ ਵੀ ਚੜ੍ਹ ਗਿਆ ਤਾਂ ਮਸ਼ੀਨ ਨੂੰ, ਮੈਂ ਤਾਂ ਦੇਖਿਆ।
ਉਹ ਪਿੱਛੇ ਪਿੱਛੇ ਜਾਂਦਾ ਤਾ ਪਹਿਲਾਂ, ਉਹ ਦੇਖਦਾ ਤਾ ਪਹਿਲਾਂ।
ਬਾਕੀ ਘੁੰਮਦੇ ਆ ਹੁਣ।
ਘੁੰਮਿਆ ਵੱਢਦੇ ਸਾਈਡਾਂ ਸੂਡਾਂ ਜੀਆਂ।
ਸਾਈਡ ਵਿੱਚ ਫਿਰ।
ਮੈਂ ਉਹ ਹੈਗਾ, ਨਵਕਰਨ ਹੈਗਾ, ਜਸ਼ਨ ਹੈਗਾ।
ਦਿਖਾ ਦੇ।
ਕੱਢ ਕਾਹੋ ਕੋ ਜਿਹੜਾ ਢੇਰ ਲੱਗਿਆ ਵਾ ਉਹ।
ਹਾਂ, ਉਹੀ ਹੈ।
ਉਹੀ ਦਿਖਾ ਦੇ। ਗਿੱਲਾ ਇਹ।
ਦਿਖਾ ਮੈਂ।
ਲਿਆ ਕੱਢ ਤਾਂ ਸਹੀ।
ਆ ਦੇਖ, ਨਰਮ ਤਾਂ ਪਿਆ ਹੈ।
ਉਹ ਪਤਾ ਹੈ ਕਿੰਨਾ ਗੂੜਾ ਲੱਗਿਆ ਹੈ।
ਗੂੜਾ ਏ। ਉਹ ਢੇਰ ਜਿਹਾ ਦੇਖ ਜਿਹਨੇ ਕਿਆ ਚੱਕਰ ਆ। ਆਹ ਜਿਹੜਾ ਢੇਰ ਲੱਗਿਆ ਵਾ।
ਲਾ, ਨਰਮ ਬਹੁਤ ਆ, ਗਿੱਲਾ ਤਾਂ ਪਿਆ।
ਲਿਆ ਦੇ ਇਹਦਾ ਕੱਢ ਬਾਹਰ ਨੂੰ। ਤੇ ਛਾਣਦਾ ਨਹੀਂ ਹੈਗਾ ਤਾਂ ਇਹ ਪੱਕੀ ਗੱਲ ਆ।
ਦਿਖਾਉਂਦਾ ਕਿਹੜਾ ਹੈਗਾ ਇਹ?
ਉਹ ਯਾਰ, ਮੈਂ ਐਡੀ ਦੂਰ ਤੇ ਕਿਤੇ
ਨਿਕਲ ਨਹੀਂ ਹੁੰਦਾ।
ਮੈਂ ਫਸਿਆ ਪਿਆ ਵਿੱਚ ਆ ਕੇ ਹੀ ਯਾਰ ਦਿਖਾਉਂਦਾ ਗਿਆ ਤੇ ਵੀ। ਲੈ, ਦੇਖ ਲੈ, ਖਾ ਲੈ।
ਉਹ ਸਾਲੇ ਦਾਣੇ ਵੀ ਤਾਂ ਲੈ ਜਾਂਦੇ, ਦਾਣੇ ਤਾਂ ਪਏ ਆ।
ਲਾ ਦਿਖਾ ਤੂੰ, ਨਰਮ ਆ ਕਿ
ਨਰਮ ਜਾਂ ਗਿੱਲਾ ਜਾਂ ਗਰਮ ਜਾਂ ਕਿੰਨਾ ਹੈ?
ਆ ਦਿਖਾ, ਆ ਦਿਖਾ ਕੇ ਆ ਉਹਨੂੰ।
ਉਹ ਬਸ, ਨਾ ਲਵੇਟ ਦੇਣੇ ਉੱਧਰ।
ਦਿਖਾ ਕੇ ਆ ਗਿਆ, ਕੁਛ ਨਿਕਲਦਾ ਵਿੱਚ।
ਬਾਈ।
ਉਹ ਬਸ, ਬਸ ਉਸਤਾਦ ਜੀ, ਬਸ। ਬਸ, ਬਸ, ਬਸ।
ਦੇਖ ਲੈ।
ਉਹ ਬਸ, ਗੁੱਸਾ ਕਰ ਗਿਆ ਉਸਤਾਦ ਯਾਰ।
ਮੈਂ ਤਾਂ ਫਸਾਤਾ ਨਾ।
ਆਇਆ ਉਸਤਾਦ, ਹੌਲੀ ਹੌਲੀ ਆਰਾਮ ਨਾਲ ਜੀਨੇ।
ਲਓ ਬਈ, ਹੁਣ ਬਾਸਕਟ।
ਲੱਗੇ ਆ ਤੇ ਥੋੜਾ ਨੁਕਸ ਤਾਂ ਉਹ ਲੱਭ ਗਿਆ ਤਾਂ ਚੱਲ ਪਿਆ ਕੰਮ। ਹੁਣ ਦਿਖਦੀ ਤੂੜੀ, ਹੁਣ ਦਿਖਦੀ ਤੂੜੀ। ਅੱਜ ਤਾਂ ਆਪ ਦੇਖੀ ਵੀ ਕੰਚ ਵਾਂਗੂ ਬੋਲਦੀ, ਕੱਢਦੀ ਹੈ ਨਹੀਂ ਪਿੱਛੇ ਨੂੰ ਕੁਝ।
ਆਪਾਂ ਥੋੜਾ ਜਿਹਾ ਨਹੀਂ।
ਉਹ ਫਰੇਮਾ ਹੋ ਗਿਆ ਤਾਂ। ਮਿੱਠਾ ਸੋਡਾ ਦੇਣਾ ਪਿਆ।
ਮੋੜ ਪਰ ਨਿਕਲ ਗਈ, ਹੋ ਜਾਂਦੇ।
ਹੋ ਜਾਂਦੀ ਆ। ਨਵੀਂ ਇੱਕ ਹੁਣ ਚੱਲੀ ਆ ਨਾ, ਉਹਦੇ ਕਰਕੇ।
ਉਹ ਨਟ ਫ੍ਰੀ ਹੋ ਗਿਆ।
ਅੱਛਾ।
ਉਹ ਦਾ ਵਾਲਾ ਨਟ ਫ੍ਰੀ ਹੋ ਗਿਆ, ਹੁਣ ਡਬਲ ਕਰਿਆ, ਹੁਣ ਬਦਲੂਗੇ ਘਰੇ ਜਾ ਕੇ।
ਠੀਕ ਆ ਬਈ, ਚੱਲ ਜੂ ਹੁਣ।
ਹੁਣ ਡਬਲ ਕਰਤਿਆ ਉਹ, ਉਹਦੇ ਕਰਕੇ ਕਟਰ ਨਿਕਲ ਗਈ ਫ੍ਰੀ ਹੋਣ ਕਰਕੇ।
ਉਹ ਨਿਕਲ ਗਈ,
ਦਾ ਵਾਲਾ ਨਟ ਫ੍ਰੀ ਹੋ ਗਿਆ ਤਾਂ ਉਹਦੇ ਕਰਕੇ।
ਬਾਕੀ ਭਾਈ ਸਮੇਂ ਦਾ ਜਿਹੜਾ ਲਿਖਿਆ ਹੋਇਆ ਉਹੀ ਟਾਈਮ ਵੱਢ ਹੋਣੀ ਆ, ਜੋ ਲਿਖਿਆ ਹੋਇਆ। ਤੇ ਹੁਣ ਲਾਣ ਵੀ ਦਿਖਦਾ। ਕਣਕ ਕਿਵੇਂ ਆ ਚਾਚੇ?
ਕਣਕ ਠੀਕ ਆ।
ਹਾਂ।
ਥੋੜੀ ਹੈ ਜਿਸ ਤਰ੍ਹਾਂ ਆਹ ਦੱਬੀ ਦੁੱਬੀ ਵੀ ਆਹ ਨਰਮ ਜੀ ਹੈਗੀ ਆ, ਊਂ ਠੀਕ ਆ।
ਊਂ ਝਾੜ ਝੂੜ ਕਿਵੇਂ ਰਹੂ? 303 ਆ ਇਹ।
ਝਾੜ ਵਧੀਆ ਲੱਗਦਾ, ਪਤਾ ਨਹੀਂ ਬੱਕਰੀਆਂ ਮੋਟੀਆਂ ਕਰਕੇ ਲੱਗਦਾ ਹੈ।
ਬਾਕੀ ਦੇਖਦੇ ਆ।
ਬਾਕੀ ਉਹ ਵੀ ਹੈਗਾ, ਹੱਲੇ ਨਰਮ ਕਰਕੇ ਥੋੜੀ ਜੀ ਨਾ ਉਹ ਵੀ ਹੈਗੀ ਆ।
ਜੰਮ ਜੁੰਮ, ਜੰਮ ਜੁੰਮ ਵਧੀਆ ਤਾਂ।
ਆਹ ਮੱਖੀ ਬਹੁਤ ਇਹਦੀ, ਆ ਦਿਖਾ, ਹਰੀ ਹੈ।
ਓਏ ਨਵੀਂ ਜੰਮੀ ਵੀ, ਹੁਣ ਕਿਆ ਕਰੀਏ?
ਹਾਂ, ਇਹ ਮੱਖੀ ਬਹੁਤ ਹੈ।
ਜੇ ਕੋਈ ਲੇਬਰ ਵਾਲਾ ਬੰਦਾ ਭਾਈ ਮਿਲਿਆ ਤਾਂ ਦੱਸਿਓ, ਅਸੀਂ ਵਢਵਾਉਣੀ ਹੈ ਚਾਚਾ। ਬਾਕੀ ਬਾਈ ਰੌਣਕਾਂ ਲੱਗੀਆਂ ਵੀ ਅੱਜ ਫੇਰ। ਇਹ ਵੀ ਸਾਡੇ ਰੌਣਕਾਂ ਹੁਣ ਤਾਂ ਲੱਗਦੀਆਂ ਜਦ ਮਸ਼ੀਨ ਮਸ਼ੂਨ ਚੱਲਦੀ ਹੁੰਦੀ ਆ। ਤੇ ਬਾਕੀ ਹੁਣ ਮਸ਼ੀਨ ਦੇ ਆਲੇ ਦੁਆਲੇ ਘੁੰਮ ਲਈਏ, ਜਿਹੜੀ ਬੈਣਾ ਬੂਣਾ ਨੇ ਗੇਰੀ ਵੀ ਆ, ਉਹ ਚੱਕ ਦਾਂਗੇ। ਬਾਕੀ ਚਾਹ ਮੰਗਾਈ ਆ ਇਹਨਾਂ ਵਾਸਤੇ, ਹੁਣ ਚਾਹ ਆਉਂਦੀ ਆ। ਉਧਰ ਤਾਇਆ ਵੀ ਬੈਠਾ ਸਜਿਆ ਹੋਇਆ। ਉਹ ਜੱਗੇ ਪਵਾ ਦੀ ਦਾਣੇ, ਮੈਂ ਘੁੰਮ ਲਵਾਂ।
ਦਾਣਾ ਪੂਰਾ ਪੱਕਿਆ ਹੋਇਆ ਬਾਈ।
ਓਕੇ ਆ ਜੀ।
ਓਕੇ ਆ। ਗੁੱਲੀ ਡੰਡਾ ਵੀ ਹੈਗਾ ਬਾਈ।
ਚੱਲ, ਇੰਨਾ ਕੁ ਤਾਂ ਆਉਣਾ ਹੀ ਆ।
ਪਹਿਲਾ ਟੈਂਕ ਪੈ ਗਿਆ, ਪਹਿਲਾ ਟੈਂਕ। ਹਾਂ ਬਸ ਆ। ਸੁੱਕੀ ਪਈ ਆ, ਸੁੱਕੀ ਪਈ ਆ।
ਤੇ ਹੋਰੇ ਕੰਮ ਹੋ ਗਿਆ ਉੱਧਰ, ਉਹ ਟਰਾਲਾ ਹੀ ਹਿੱਸਾ ਹੀ ਟੁੱਟ ਗਿਆ, ਹਿੱਸੇ ਟਾਇਰ ਨਿਕਲ ਗਏ ਸਾਰੇ ਚਾਰੇ। ਤੇ ਬਾਕੀ ਉੱਧਰ ਹੱਛ ਵੀਰ ਵਾਲਾ ਮਗਰ ਲਿਆਂਦਾ ਹੁਣ ਪਾ ਕੇ, ਉਹਦੇ ਮਗਰ ਟਰਾਲੀ ਪੈਂਦੀ ਨਹੀਂ ਸੀ ਕੋਈ। ਕਾਲੇ ਚਾਚੇ ਨਾਲੇ ਮਗਰ, ਮਹਿੰਦਰੇ ਮਗਰ ਫਿਰ ਹੱਛ ਵੀਰ ਬੁਲਾਇਆ, ਉਹਦੀ ਹੁੱਕ ਬੜੀ ਤੀ ਬਿੰਦਰ ਬਾਈ ਵਾਲਾ ਵੱਡਾ ਟਰਾਲਾ ਮੰਗਾਇਆ। ਹਜੇ ਕਣਕ ਰਹਿੰਦੀ ਵੱਢਣ ਨੂੰ, ਬੋਗੂ ਭਰਿਆ ਪਿਆ। ਬਾਕੀ ਤੁਹਾਨੂੰ ਦਿਖਾਉਂਦੇ, ਉੱਥੇ ਚੱਲਦੇ ਆ ਹੁਣ। ਉਹ ਬਾਈ ਬਿੰਦਰ ਵਾਲੇ ਟਰਾਲੇ 'ਚ ਪਾਏ ਆ ਹੁਣ ਦਾਣੇ। ਪਹਿਲਾਂ ਮਸ਼ੀਨ ਨਹੀਂ ਚੱਲੀ, 3 ਘੰਟੇ ਹੋ ਗਏ ਮਸ਼ੀਨ ਨਾਲ ਅੱਜ ਦੇ ਨੂੰ। ਨਾ, ਉਹ ਪਿਛਲਾ ਉਹ ਖੁੱਲਿਆ ਵਾਲਾ ਝਰਨੇ ਵਾਲਾ, ਉਹ ਚੱਲਦਾ ਹੀ ਮਾਲ ਗਏ ਦੀ ਜੋ ਕੋਈ ਨਹੀਂ। ਬਾਕੀ ਹੁਣ ਪਾਉਣ ਲੱਗੇ ਆ, ਉੱਧਰ ਦੂਆ ਟਰਾਲਾ ਉੱਧਰ ਹੀ ਖੜਾ। ਬਾਕੀ ਬਾਈ ਦਿਨ ਕੈੜਾ ਚੜ੍ਹਿਆ ਅੱਜ, ਕੰਮ ਪੁੱਠੇ ਹੀ ਹੋਈ ਜਾਂਦੇ ਆ। ਚਲੋ ਬਾਕੀ ਕਿਸੇ ਸੱਟ ਫੇਟ ਨਹੀਂ ਲੱਗੀ, ਇਹਨਾਂ ਦਾ ਬਚਾਓ, ਟਰਾਲੇ 'ਚ ਨਹੀਂ ਕੋਈ ਖੜਾ ਤਾਂ। ਹਜੇ ਖੜਾ ਕੇ ਤੋਰਿਆ ਹੀ ਆ, ਜਦੇ ਕੰਮ ਹੋ ਗਿਆ। ਜੱਗਾ ਪੰਡਤ ਵੀ ਪਹੁੰਚ ਗਿਆ। ਬਾਕੀ ਤੁਹਾਨੂੰ ਦਿਖਾਉਂਦੇ ਉੱਥੇ ਟਰਾਲਾ।
ਕਣਕ ਲੱਦ ਨੇ।
ਉਹ ਇੱਕ ਦੇਖ ਲਾ, ਲਾਲ ਲਾਲੀ ਭਰਾ ਨਾ ਕਣਕ।
ਵਿੱਚ ਲੱਦ ਲਓ ਪਹਿਲਾਂ ਇਹਨੂੰ।
ਇਹਨੂੰ ਲੱਦ ਲੈ।
ਹਾਂ, ਲਾਲੀ ਫੇਰ ਦੇਖ ਲਈ। ਇੱਥੇ ਸਾਰੇ ਪਿਲੇ ਹੋਏ ਪਏ ਆ।
ਓਏ ਆ ਦੇਖ ਲੈ, ਕਣਕ ਲਾਲ, ਹੱਥ ਵੀ ਤਾਂ ਮੂੰਹ ਵੀ ਲਾਲ ਹੋਇਆ ਪਿਆ।
ਉਹ ਮੈਂ ਤਾਂ ਗੰਨਾ ਕੁੱਟਦਾ ਵਾ।
ਬਿਪਤਾ ਪਾਤੀ ਆ।
ਇਹ ਵੀ ਵਿਚਾਰੇ ਭਾਈ। ਚੱਲ, ਬੰਦਾ ਹੀ ਬੰਦੇ ਦੇ ਕੰਮ ਆਉਂਦਾ। ਕਿ ਨਹੀਂ ਪ੍ਰਧਾਨ? ਪ੍ਰਧਾਨ, ਕੈਸਾ ਫੀਲ ਹੋ ਰਹਾ ਹੈ?
ਚੱਲ ਚੱਲ, ਛੇਤੀ ਕਰ, ਛੇਤੀ ਕਰ। ਟਾਈਮ ਨਾ ਲਾਓ, ਪਰ ਗਈ ਏ ਤਾਂ। ਆ ਰਹਿ ਗਿਆ ਦੂਜਾ ਯਾਰ।
ਲੈ ਹਿੱਸਾ ਦੇ।
ਲੱਦ ਹੋ ਗਈ।
ਆ ਦੇ।
ਠੀਕ ਆ, ਲੱਦ ਦੋ, ਲੱਦ ਦੋ ਬਸ। ਦੋ ਹੈਡਰ ਹੋਰ ਆ ਗਏ।
ਆ ਬੜਾ ਹੈਡਰ ਆ ਗਿਆ।
ਆ ਜਾਓ ਬੜੇ ਹੈਡਰ।
ਯਾਰ, ਬਾਲਟੀ ਬੂਲਟੀ ਨਹੀਂ ਲਿਆਇਆ।
ਉਹ ਆ ਦੇਖ, ਆ ਵਧੀਆ ਕੰਮ ਆ।
ਠੀਕ ਆ। ਬਾਲਟੀ ਅੱਧੀ ਤਾਂ ਲੱਦਤੀ, ਰਹਿ ਕੇ ਗਿਆ। ਜੱਗੇ।
ਹਾਂ ਜੀ।
ਥੱਲੇ ਨੀਵੀਂ ਕਰ। ਇਹਨਾਂ ਨੂੰ ਦਿਖਾ, ਸਾਨੂੰ ਨਾ ਦਿਖਾ।
ਹਾਂ, ਨਾਲੇ ਸਾਨੂੰ ਦਿਖੀ ਜਾਓ, ਨਾਲੇ ਸਾਡੀ ਵੀਡੀਓ ਬਣੀ ਜਾਓ। ਨਾਲੇ ਚਾਚੇ, ਪੂਰੀ ਖੜ।
ਵਾਲੀਆਂ ਜੱਗੇ।
ਕਿੱਥੇ ਬਲਦੀਆਂ?
ਥੱਲੇ ਦੇ ਬਲਦੀਆਂ, ਸੁੱਚ ਖੋਲ ਦੇ, ਥੱਲੇ ਉਹ ਲਾਈਟਾਂ ਟਰੈਕਟਰ ਵਾਲੀਆਂ ਬਲਦੀਆਂ, ਚਾਨਣਾ ਹੋਣਾ ਸਾਰੀ। ਥੱਲੇ ਹੀ ਆ, ਪੈਰਾਂ ਕੋਲੇ ਸੁੱਚ ਆ। ਬਸ ਹਾਂ। ਲਾਲ ਜਿਹੀ ਬਿੰਡੀ ਜਿਹੀ ਲੱਗੀ ਹੋਈ ਆ। ਜੱਪਾ ਜਾ। ਬਸ। ਬਸ, ਬਸ, ਚੱਲੀ ਜਾਣ ਦੇ।
ਆ ਇਹਨੂੰ ਬੰਦ ਕਰ ਦੇ, ਇੰਨਾ ਪਲੇਟ ਕਰਨਾ।
ਲੈ।
ਕਿਆ ਸ਼ੋਟ ਚੱਲ ਰਿਹਾ?
ਹਾਂ, ਹਾਂ।
ਚੱਲ, ਚੱਲ, ਚੱਲ।
ਉਹ ਮੇਰੇ ਕੋਲ ਚੱਲਦਾ ਖਰਚਾ।
ਹਾਂ ਜੀ ਗੁਰਪ੍ਰੀਤ, ਵਿਚਾਰ ਦੋ ਆਪਣੇ।
ਹਾਂ ਜੀ, ਕਿਆ ਕਰਿਆ ਜੀ ਅੱਜ ਇਹ ਆ ਕੇ ਆਏ?
ਓ ਗੁਰਪ੍ਰੀਤ, ਆਏ ਕਰ ਓਏ।
ਕਿਆ ਇਹ?
ਗੁਰਪ੍ਰੀਤ, ਮਾੜਾ ਤੂੰ ਮੋਟਰਸਾਈਕਲ ਲੈ ਜਾ, ਠੰਡੇ ਬੋਤਲ ਲੈ ਆ।
ਉਹ ਕਣਕ ਲੱਗ ਗਈ।
ਨਹੀਂ ਯਾਰ, ਠੰਡੇ ਤੱਤੇ ਚਾਹੀਦੇ, ਤਾਂ ਹੀ ਸਾਡੇ ਮਾਲ ਵਾਲੇ ਚੱਲਦੇ।
ਉਹ ਇੱਧਰ ਨਾ ਪੁੱਠਾ ਕਰ ਲਈ, ਇਹਨੂੰ ਰਹਿਣ ਦੇ।
ਇੱਧਰ ਨੂੰ ਨਹੀਂ ਹੋਣਾ ਹੁਣ ਇਹਨੇ।
ਉਹ ਤੇਰਾ ਕੁਛ ਨਹੀਂ ਪਤਾ, ਉਹੀ ਨਾ ਥੱਲੇ ਦੇ ਲਈ, ਵਿਆਹ ਕਰਾਉਣਾ ਅਜੇ।
ਇੱਧਰ ਨੂੰ ਨਹੀਂ ਹੁੰਦਾ।
ਹਾਂ, ਹਾਂ, ਜਾ ਤੇਰੀ ਜਾਨ ਚ, ਜਾ ਤੂੰ।
ਉਹਦੀ ਡੈਕ ਦੀ ਸੁੱਚ ਬੰਦ ਕਰਕੇ ਲਾ ਦੇ ਦੁਬਾਰੇ, ਉਹਨੇ ਸਾਲੇ ਨੇ ਹੋਰ ਰੇਂਜ ਫੜ ਲਈ।
ਕਾਹਦੀ ਫੜ ਲਈ ਇਹਨੇ ਰੇਂਜ?
ਫੋਨ ਕੱਟ ਹੋਇਆ ਵਾ, ਕੱਧਾ ਬਿੱਲ ਵੱਜੀ ਜਾਂਦਾ।
ਅੱਜ ਸਾਰਾ ਕੁਝ ਉਲਟ ਹੁੰਦਾ। ਵਾਹ, ਲੰਬੜਦਾਰ ਆ ਗਿਆ ਓਏ।
ਮਾਲਾ ਨੇ ਆ ਜੀ ਦੇ। ਚੱਲ ਚਾਚੇ।
ਉਹਦਾ ਲੱਦ ਹੋ ਗਈ।
ਜੇ ਬਾਲਟੀ ਲਿਆਉਂਦਾ ਤਾਂ ਹੋਰ ਸਵਾਦ ਤਾਂ।
ਨਹੀਂ, ਨਹੀਂ, ਬਾਲਟੀ।
ਬਾਲਟੀ ਜਿੰਨਾ ਹੀ ਮਾਲ ਪਾਓ ਬਸ, ਯਾਨੀ ਕਿ ਬਾਲਟੀ ਜਿੰਨਾ ਹੀ ਮਾਲ ਪਾਓ ਬਸ।
ਅੰਦਰ ਅੰਦਰ
ਉਹ ਗੁਰਪ੍ਰੀਤ ਜਾਇਆ ਯਾਰ। ਮਿੰਟੋ ਮਿੰਟੀ ਵਾਲਾ ਦੋਨੋਂ ਉਹਦੇ ਕੋਲ ਜਾਇਆ। ਆਪਣਾ ਜਿਹੜੇ ਆ ਫਾਸਟ ਫੂਡ ਵਾਲੇ।
ਲੱਕੀ।
ਇੱਕ ਵਾਰ ਥੈਲੇ ਭਰੋ।
ਹਾਂ, ਮੇਰਾ ਦੋ ਲੈ ਆਈ। ਦੋ ਲਿਆ। ਸਪਰਾਈਟ ਲਿਆ, ਇੱਕ ਹੋਰ ਲਿਆ।
ਸਿੱਧਾ ਤਾਂ ਕਰਨਾ।
ਸਿੱਧਾ ਹੋ ਜਾਣਾ ਇਹਨੇ।
ਉਹ ਕਰ ਦਿੰਦੇ ਯਾਰ, ਪਹਿਲਾਂ ਇਹਨੂੰ ਠੀਕ ਆ।
ਹਾਂ।
ਉਹ ਟੇਢਾ ਜਾਣ ਕੇ ਕਢਵਾਇਆ ਜੱਗੇ ਤੇ।
ਇਹਦਾ ਪੱਕਾ ਪੈਂਚਰ ਲਵਾ ਦਿਓ ਖੜੇ ਦਾ।
ਕਹਿੰਦਾ ਟੇਢਾ ਤਾਂ ਜਾਣ ਕੇ ਖੜਵਾਇਆ ਜੱਗੇ ਤੇ।
ਹੋਰ ਕਿਆ, ਜੱਗੇ
ਨੂੰ ਕਿਹਾ ਗਾਡਰੀਆਂ ਵਧੀਆ ਲੱਗ ਗਈਆਂ, ਕਿਤੇ ਨਹੀਂ ਜਾਂਦਾ।
ਲੱਦਣੀ ਸੌਖੀ ਰਹੂਗੀ।
ਇਹ ਸਾਲੀਆਂ ਗਾਡਰੀਆਂ ਪਹਿਲਾਂ ਹੀ ਮਾੜੀਆਂ ਪਈਆਂ ਜੀ ਥੱਲੇ। ਹਾਂ, ਜਿਹੜੇ ਗੁੱਟ ਕੇ ਲਾਏ ਵੇ ਨਾ,
ਪੱਤੀ ਲਾਈ ਵੀ ਦੋ ਨਾਟ ਆ। ਤਾਂ ਹੀ ਤਾਂ ਵੀਰ ਜੀ ਆਪਾਂ ਨੇ ਮੱਛਰ
ਹੁਣ ਗਾਡਰੀ ਚੰਗੀ ਲੱਗ ਗਈ ਜੀ, ਇਹਨੂੰ ਕਦੇ ਨਹੀਂ ਹਿੱਲਣਾ।
ਉਹ ਕਣਕ ਤਾਂ ਲੱਦ ਨਹੀਂ ਤੇ ਗੰਨਾ ਨਹੀਂ ਲੱਦ ਉਡਾਉਂਦਾ।
ਚੰਗੇ ਚੰਗੇ ਟਰਾਲਿਆਂ ਤੇ ਹੋ ਜਾਂਦਾ ਇਹਦਾ ਕੰਮ।
ਲੈ, ਆਪਣੇ ਵਾਲੇ ਦੇ ਬੈਰਿੰਗ ਰਹਿ ਗਏ ਤੇ ਉਹ ਆ ਇੱਥੇ ਸਕੂਲ ਕੋਲ ਆ। ਬਾਪੂ ਦੇ ਕੇ ਆਵੇ। ਓਏ ਜੱਗੇ।
ਲਓ ਬਾਈ, ਲੱਦ ਲਈ ਕਣਕ।
ਦੇਖ ਲਈ ਮੈਂ।
ਹਾਂ ਚਾਚਾ ਜੀ।
ਨਾ ਝਾੜ ਤੇਰਾ ਚੰਗਾ। ਬਸ ਇਹ ਤਾਂ ਰੱਬ ਨੇ ਉਹ ਨਜ਼ਰੇ ਲੱਗ ਗਈ ਮਾੜੀ ਜੀ।
ਬਸ ਜੀ, ਬਸ ਹੋ।
ਪ੍ਰਧਾਨ ਪਿਆ ਰਹਿਣ ਦੇ, ਭੂਤ ਨਜ਼ਰ ਨਹੀਂ ਲੱਗੂ।
ਠੀਕ ਆ।
ਉਹ ਲਾ ਤੇ ਲਾ, ਉਹ ਲਾ ਤੇ ਲਾ।
ਕਿਆ?
ਲੈ ਨਜ਼ਰ ਤੇ ਲਾ।
ਬਸ, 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 ਬਸ। ਆਹੀ ਚੀਜ਼ ਦੀ ਲੋੜ ਆ। ਕਰਤਾ ਬਾਈ ਮਿੰਟੋ ਮਿੰਟ ਹੀ ਖਾਲੀ। ਚਲੋ ਠੰਡੇ ਠੰਡੇ ਪੀ ਲਓ ਹੁਣ, ਹੋ ਜੋ ਕਹਿਣ ਚੱਲੀਏ। ਬਸ, ਬਸ, ਬਸ। ਐਂ ਕਾ ਪ੍ਰਧਾਨ, ਹਜੇ ਸ਼ੁਰੂ ਨਹੀਂ ਹੋਇਆ ਕੰਮ ਕਿਸੇ ਦਾ, ਤਾਂ ਇਕੱਠੇ ਹੋ ਗਏ, ਨਹੀਂ ਕਿੱਥੇ ਆਪਣਾ ਆਪਣਾ ਪਿਆ ਰਹਿੰਦਾ।
ਉਹਨਾਂ ਨਾਲ ਫੇਰ ਵੀ ਬਥੇਰੇ ਇਕੱਠੇ ਹੋ ਜਾਂਦੇ ਆਪਣੇ।
ਉਹ ਆਪਣੇ ਤਾਂ ਹੋ ਜਾਣੇ ਟਰਾਲੇ।
ਦਿਖਾ ਕੇ ਆ ਕੁਛ ਹੋਇਆ ਇੱਧਰ।
ਸਰਦਾਰ ਜੀ, ਇਹ ਐਸੇ ਹੁਆ।
ਸਾਲੀ ਵੈਲਡਿੰਗ ਨਹੀਂ ਤੀ ਹੋਈ ਹੋਈ।
ਓ ਯਾਰ, ਓਏ ਆ ਵੀ ਟੁੱਟਣਿਆ ਤਾਂ, ਜਿਹੜੀ ਆਹ ਪੱਤੀ ਆ, ਕਿੰਨੀ ਕਹਿ ਰਿਹਾ ਵੀ ਆਹ।
ਤੁਹਾਡਾ ਲੱਗਿਆ ਹੀ। ਉਹ ਪੱਤੀ ਤਾਂ ਠੀਕ ਆਹ ਚੀਜ਼ ਮਾੜੀ ਆ ਤੇਰੀ, ਆਹ ਪੱਤੀ ਪਰ ਗਾਡਰ ਰੱਖ ਹੋਵੇ।
ਉਹ ਆਹ ਤਾਂ ਲੱਗਿਆ ਬਾਈ ਨਹੀਂ ਸਾਰਾ ਹੀ ਆ।
ਦੋ ਚਾਰ ਲਿਆਓ, ਮੈਂ ਪੱਲੀਆਂ।
ਆਹ ਦਾ ਟਾਂਕਾ ਸਾਰਾ ਟੁੱਟਿਆ ਬਾਈ ਤਾਂ ਪਹਿਲਾਂ ਹੀ। ਆਹ ਲੱਗਿਆ ਵਾ ਤਾਂ ਇੰਨਾ ਕੁ ਬਸ। ਆਹ ਸਾਰਾ ਟੁੱਟਿਆ ਵਾ।
ਉਹ ਪਹਿਲਾਂ ਉਹ ਆਹ ਦੇਖ।
ਆਹ ਵੀ ਸਾਰਾ ਟੁੱਟਿਆ ਵਾ ਤਾਂ।
ਆਹ ਵੀ ਟੁੱਟਿਆ ਵਾ ਤਾਂ।
ਇਹ ਪਹਿਲਾਂ ਟੁੱਟ ਗਿਆ।
ਪਹਿਲਾਂ ਆਹ ਹੀ ਟੁੱਟਿਆ ਇੱਧਰਲਾ। ਇਹ ਰੇਲ ਦਾ ਹਿੱਸਾ ਹੈ ਚਾਚੇ।
ਬੈਰਿੰਗ ਸੁੱਕੇ ਆ ਲੈ।
ਸੁੱਕੇ ਬੈਰਿੰਗ ਆ।
ਮੈਂ ਦੇਖ ਰਿਹਾ, ਮੈਂ ਇਹਨੂੰ ਪਹਿਲਾਂ ਹੀ ਕਹਿ ਰਿਹਾ।
ਪਰ ਅਸੀਂ ਕਿਹੜਾ ਗਰੀਸ ਕਰਾਇਆ, ਸਾਨੂੰ ਤਾਂ ਆਏਂ ਆ, ਅਸੀਂ ਕਿਹੜਾ ਬਹੁਤ ਧੂਰੀ ਨੂੰ ਲੈ ਕੇ ਜਾਂਦੇ ਆ।
ਕਰਾ ਲਿਓ, ਇਹਨੂੰ ਕੁਝ ਨਹੀਂ ਹੋਣਾ ਹੈਗਾ। ਇਹਨੂੰ ਚੰਗੀ ਤਰ੍ਹਾਂ ਵੈਲਡ ਕਰਾ ਲਓ।
ਉਹ ਜੇ ਟੁੱਟਣਾ ਤਾਂ ਤਾਂ ਹੀ ਪੱਕਾ ਕੰਮ ਹੋਣਾ ਤਾ। ਹੁਣ ਹੀ ਟਲ ਗਈ ਬਸ, ਸੜਕ ਪਰ ਨਹੀਂ ਹੋਇਆ ਨੁਕਸਾਨ।
ਬਸ ਜੀ ਬਸ।
ਚਲੋ ਬਾਈ, ਬਾਕੀ ਠੀਕ ਆ ਜੀ।
ਆਜੋ ਪੀ ਲਓ ਓਏ।
ਫੜੋ ਬਾਈ, ਇਹਦੇ ਪਰ ਨਹੀਂ ਪੈਣਾ ਯਾਰ।
ਹਾਂ, ਇੱਥੇ ਆ ਸਦਕੇ ਹਾਥੀ ਆ, ਹਾਥੀ। ਉਧਰ ਨੂੰ ਹੋ, ਜਿੱਥੇ ਨੂੰ ਚੜਾਇਆ ਤਾ, ਤਾਰਿਆ ਤਾ। ਬਾਈ ਠੀਕ ਆ ਜੀ, ਅੱਜ ਦਾ ਬਲੌਗ ਇੰਨਾ ਕੁ, ਮਿਲਦੇ ਕਿਸੇ ਹੋਰ ਬਲੌਗ 'ਚ।